ਪਿੰਡ ਪੁਆਦੜਾ ਥਾਣਾ ਬਿਲਗਾ ਦੇ ਨੌਜਵਾਨ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਤਾ ਲੱਗਾ ਹੈ ਕਿ ਇਹ ਨੌਜਵਾਨ ਪਿੰਡ ਬੰਡਾਲਾ ਵਿਖੇ ਵਿਆਹਿਆ ਹੋਇਆ ਸੀ ਅਤੇ ਸਹੁਰੇ ਪਰਿਵਾਰ ਨਾਲ ਪੈਸਿਆਂ ਦਾ ਦੇਣ ਲੈਣ ਸੀ, ਜਿਸ ਕਰਕੇ ਨੌਜਵਾਨ ਅਤੇ ਉਸ ਦੇ ਸਹੁਰੇ ਪਰਿਵਾਰ ਵਿੱਚ ਕਲੇਸ਼ ਚੱਲ ਰਿਹਾ ਸੀ। ਮ੍ਰਿਤਕ ਲੜਕੇ ਦੇ ਭਰਾ ਨੇ ਦੱਸਿਆ ਕਿ ਮੇਰੇ ਭਰਾ ਦੇ ਪੈਸੇ ਇਸ ਦੇ ਸਹੁਰੇ ਪਰਿਵਾਰ ਵੱਲੋਂ ਨਹੀਂ ਵਾਪਸ ਕੀਤੇ ਜਾ ਰਹੇ ਸਨ। ਉਹ ਵਾਪਸ ਮੰਗ ਰਿਹਾ ਸੀ, ਪਰ ਸਹੁਰੇ ਪਰਿਵਾਰ ਅਤੇ ਉਸ ਦੇ ਰਿਸ਼ਤੇਦਾਰਾਂ ਵੱਲੋਂ ਪੈਸੇ ਨਾ ਦੇਣ ਦੇ ਚਲਦਿਆਂ ਮੇਰਾ ਭਰਾ ਦੁਖੀ ਰਹਿੰਦਾ ਸੀ ਅਤੇ ਕਲੇਸ਼ ਰਹਿੰਦਾ ਸੀ ਅਤੇ ਇਹਨਾਂ ਵੱਲੋਂ ਮੇਰੇ ਭਰਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੇ ਚਲਦਿਆਂ ਮੇਰੇ ਭਰਾ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ ਲਈ ਹੈ। ਮ੍ਰਿਤਕ ਲੜਕੇ ਦੇ ਭਰਾ ਨੇ ਪੁਲਿਸ ਤੋਂ ਗੁਹਾਰ ਲਗਾਈ ਹੈ ਕਿ ਦੋਸ਼ੀ ਵਿਅਕਤੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮ੍ਰਿਤਕ ਨੌਜਵਾਨ ਦੇ ਵਾਰਸਾਂ ਨੇ ਦੱਸਿਆ ਕਿ ਸਾਡੇ ਲੜਕੇ ਤੋਂ ਉਸ ਦੀ ਸਾਲੀ ਅਤੇ ਸਾਂਢੂ ਨੇ ਪੈਸੇ ਉਧਾਰੇ ਲਏ ਹੋਏ ਸਨ ਅਤੇ ਹੁਣ ਮੋੜ ਨਹੀਂ ਰਹੇ ਸਨ, ਜਿਸ ਦੇ ਚਲਦਿਆਂ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਅਤੇ ਸਹੁਰੇ ਪਰਿਵਾਰ ਤੋਂ ਦੁਖੀ ਸੀ। ਇਹਨਾਂ ਦੇ ਦੁੱਖ ਦੇ ਕਾਰਨ ਉਸ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ। ਜਿੱਥੇ ਥਾਣਾ ਮੁਖੀ ਨੂਰਮਹਿਲ ਸ੍ਰੀ ਪੰਕਜ ਕੁਮਾਰ ਵੱਲੋਂ ਦੱਸਿਆ ਗਿਆ ਹੈ ਕਿ ਕਿਸੇ ਵੀ ਦੋਸ਼ੀ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ, ਉੱਥੇ ਹੀ ਮੋਹਤਬਰਾਂ ਨੇ ਦੱਸਿਆ ਹੈ ਕਿ ਲੜਕੀ ਅਤੇ ਉਸ ਦੇ ਪਿਤਾ ਨੂੰ ਥਾਣੇ ਅੰਦਰ ਹੀ ਬੈਠਾਇਆ ਹੋਇਆ ਹੈ। ਇੰਜ ਲੱਗ ਰਿਹਾ ਹੈ ਕਿ ਨੂਰਮਹਿਲ ਪੁਲਿਸ ਕੋਈ ਵੱਖਰੀ ਖਿਚੜੀ ਪਕਾਉਣ ਲੱਗੀ ਹੋਈ ਹੈ।
ਕੀ ਨਾਮ ਭਾਜੀ ਆਪਣਾ?
ਭਾਜੀ ਮੇਰਾ ਨਾਮ ਮਨਿੰਦਰ ਸਿੰਘ ਹੈ, ਪਿੰਡ ਪਵਾੜ।
ਹਾਂ, ਪਿੰਡ ਕਿਹੜਾ ਜੀ? ਅੱਜ ਨੂਰਮਹਿਲ ਥਾਣੇ ਆਏ, ਕੀ ਗੱਲ ਹੋਈ ਜੀ?
ਮੇਰੇ ਵੱਡੇ ਬ੍ਰਦਰ ਦੀ ਤਾਂ ਡੈਥ ਹੋ ਗਈ ਆ।
ਹਾਂਜੀ।
ਹੁਣ ਸਹੁਰਿਆਂ ਜਿੱਦਾਂ ਝਗੜਾ ਚੱਲਦਾ ਸੀਗਾ ਕੁਛ ਲੈਣ ਲੈਣ ਦੇਣ ਸਹੁਰੇ ਉਹਦੇ ਬੜਾ ਬਡਾਲੇ ਸੀਗੇ ਅਤੇ ਪੈਸਿਆਂ ਦਾ ਥੋੜ੍ਹਾ ਲੈਣ ਦੇਣ ਸੀਗਾ, ਜਿੱਦਾਂ ਪੰਜ ਕੁ ਲੱਖ ਰੁਪਈਆ ਸੀਗਾ।
ਕਿੱਥੇ ਸਹੁਰੇ ਸਹੁਰੇ ਕਿੱਥੇ ਸੀ? ਠੀਕ ਹੈ।
ਉਹਦੇ ਵਾਈਫ ਉਹਦੀ ਦੇ ਸਿਸਟਰ ਅਤੇ ਸਾ ਉਹਦੇ ਹਸਬੈਂਡ ਨੇ ਲਏ ਸੀਗੇ ਅਤੇ ਉਹ ਲੈਣ ਦੇਣ ਸੀਗਾ ਅਤੇ ਉਹਦੇ ਕਰਕੇ ਥੋੜ੍ਹੀ ਲੜਾਈ ਝਗੜਾ ਚੱਲਦਾ ਸੀ।
ਠੀਕ ਹੈ ਜੀ।
ਇਹਨੇ ਕੁੱਟਮਾਰ ਵੀ ਕੀਤੀ ਉਹਦੇ ਨਾਲ ਅਤੇ ਉਹ ਕੁੱਟਮਾਰ ਨਮੋਸ਼ੀ ਦੇ ਕਾਰਨ ਫਿਰ ਹੁਣ ਪੈਸਿਆਂ ਦੇ ਕਰਕੇ ਫਿਰ ਦਵਾਈ ਖਾ ਲਈ, ਖੁਦਕੁਸ਼ੀ ਕਰ ਲਈ।
ਠੀਕ ਹੈ ਜੀ। ਮੈਂ ਖੁਦਕੁਸ਼ੀ ਕਰ ਲਈ।
ਜਾਣੀ ਉਹਨੂੰ ਉਹਨੂੰ ਪ੍ਰੈਸ਼ਰ ਇੰਨਾ ਕਰ ਦਿੱਤਾ ਸੀਗਾ ਵੀ ਉਹਨੂੰ ਖੁਦਕੁਸ਼ੀ ਲਈ ਮਜਬੂਰ ਕਰ ਦਿੱਤਾ।
ਠੀਕ, ਕਿੰਨੇ ਲੱਖ ਸੀ?
ਪੰਜ ਲੱਖ ਰੁਪਈਆ ਸੀਗਾ।
ਪੰਜ ਲੱਖ ਰੁਪਇਆ ਸੀ।
ਹਾਂਜੀ।
ਹੁਣ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਪਰਚਾ ਦਰਜ ਕਰਾਇਆ ਜਿੱਦਾਂ।
ਅ, ਕਿੰਨਿਆਂ ਤੇ ਹੋਇਆ?
ਚਾਰਾਂ 'ਤੇ ਆ।
ਅਰੈਸਟ ਕੌਣ ਕੌਣ ਹੋਇਆ?
ਅਤੇ ਉਹਦੀ ਵਾਈਫ ਅਤੇ ਵਾਈਫ ਦਾ ਫਾਦਰ ਹੈ ਜਿੱਦਾਂ।
ਵਾਈਫ ਦਾ ਕੀ ਨਾਮ ਹੈ?
ਅਤੇ ਹਰਜੀਤ ਕੌਰ।
ਫਾਦਰ ਸਾਹਿਬ ਦਾ
ਅਤੇ
ਨਹੀਂ ਪਤਾ ਹੋਣਾ, ਚਲੋ ਕੋਈ ਨਹੀਂ।
ਲੈ ਲੈਂਬਰ ਹਾਂਜੀ, ਲੈਂਬਰ ਸਿੰਘ।
ਲੈਂਬਰ ਸਿੰਘ। ਠੀਕ ਹੈ ਜੀ।
ਕੀ ਨਾਮ ਤੁਹਾਡਾ? ਉੱਚੀ ਬੋਲੋ।
ਗੁਰਜੀਤ ਕੌਰ।
ਕੀ ਮਾਮਲਾ ਹੋਇਆ ਜੀ?
ਮਾਮਲਾ ਕੁਛ ਨੀ ਕੀ ਹੋਇਆ, ਸਹੁਰਿਆਂ ਨੂੰ ਗਿਆ ਸੀਗਾ।
ਕੱਲ੍ਹ ਸਵੇਰੇ ਸਾਢੇ ਕੁ ਦਸ ਵਜੇ ਗਿਆ ਸਹੁਰਿਆਂ ਨੂੰ।
ਹਾਂਜੀ।
ਲੈਣ ਗਿਆ ਸੀ, ਵਹੁਟੀ ਗਈ ਸੀ, ਲੈਣ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਸਾਨੂੰ ਨਹੀਂ ਪਤਾ ਉੱਥੇ ਕੀ ਹੋਇਆ ਕੀ ਨਹੀਂ ਹੋਇਆ ਹੈਗਾ, ਸਾਨੂੰ ਤਾਂ ਬਾਰਾਂ ਕੁ ਵਜੇ ਪਤਾ ਲੱਗਾ।
ਜੀ।
ਪਹਿਲਾਂ ਉਹਨਾਂ ਨੇ ਕੁੱਟਿਆ ਆ, ਕੁੱਟ ਕੇ ਉਹਨੂੰ ਮੁੰਡੇ ਨੂੰ ਬਾਅਦ 'ਚ ਪਤਾ ਨਹੀਂ ਦਵਾਈ ਉਹਨਾਂ ਨੇ ਖਿਲਾਈ ਆ, ਇਹ ਨਹੀਂ ਸਾਨੂੰ ਪਤਾ ਹੈਗਾ ਕੁਛ।
ਜੀ।
ਤਾਂ ਵੀ ਮੈਨੂੰ ਤਾਂ ਮੇਰੇ ਨਿਆਣਿਆਂ ਚਾਰ ਵਜੇ ਮੈਨੂੰ ਦੱਸਿਆ ਮੁੜ ਕੇ।
ਕਿਹੜੇ ਪਿੰਡ ਸਹੁਰੇ ਸੀਗੇ ਜੀ ਮੁੰਡੇ ਤੁਹਾਡੇ ਦੇ?
ਵਡਾਲਾ, ਵਡਾਲਾ ਪਿੰਡ।
ਬਡਾਲਾ ਪਿੰਡ, ਠੀਕ ਹੈ ਜੀ।
ਬੁਲਾਇਆ ਬਲਵਿੰਦਰ ਸਿੰਘ ਜੀ।
ਕੀ ਨਾਮ ਕੀ ਸੀ ਮੁੰਡੇ ਤੁਹਾਡੇ ਦਾ? ਬਲਵਿੰਦਰ। ਕੀ ਮੈਟਰ ਕੀ ਸੀ? ਉਹ ਕਦੋਂ ਗਏ, ਕੀ ਕਰਨ ਗਏ ਸੀ?
ਕੱਲ੍ਹ ਗਿਆ ਸਵੇਰੇ ਦਸ ਵਜੇ ਕੱਲ੍ਹ ਗਿਆ ਆ।
ਅੱਛਾ ਜੀ।
ਹਾਂਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ ਉੱਥੇ ਗਏ?
ਉੱਥੇ ਮੈਨੂੰ ਨਹੀਂ ਪਤਾ ਉੱਥੇ ਗਏ ਤੇ ਕੀ ਹੋਇਆ ਕੀ ਨਹੀਂ ਹੋਇਆ। ਇੱਥੋਂ ਰੋਟੀ ਖਾ ਕੇ ਚਲੇ ਗਿਆ, ਕਹਿੰਦਾ ਮੈਂ ਲੈਣ ਚੱਲਿਆ ਵਾਂ।
ਜੀ।
ਹਾਂਜੀ, ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਤਾਂ ਉਹ ਸਾਨੂੰ ਪਤਾ ਲੱਗਿਆ ਕੋਈ ਬਾਹਰ ਬੂਰ ਜਾਣਾ ਸੀਗਾ ਵਾਪਸ ਉਹਨਾਂ ਨੇ ਜਾਂ ਕਿੱਦਾਂ?
ਹਾਂਜੀ ਹਾਂਜੀ, ਪਾਸਪੋਰਟ ਇੱਥੇ ਚੋਰੀ ਲੈ ਕੇ ਗਈ ਕੱਢ ਕੇ ਜਿੱਦਾਂ।
ਕੌਣ ਲੈ ਕੇ ਗਿਆ ਸੀ ਜੀ?
ਵਹੁਟੀ ਲੈ ਕੇ ਗਈ ਪਾਸਪੋਰਟ ਮੇਰੇ ਤੋਂ। ਮੈਂ ਰੱਖੇ ਸੀਗੇ, ਮੈਂ ਪਾਸਪੋਰਟ ਕੱਢਦੀ ਸੀਗੀ, ਮੈਨੂੰ ਕਹਿੰਦਾ ਪਾਸਪੋਰਟ ਕਿੱਥੇ ਹੈ ਮੰਮੀ?
ਹਾਂਜੀ।
ਮੈਂ ਕਿਹਾ ਅਲਮਾਰੀ ਵਿੱਚ ਰੱਖੇ ਆ ਤੇਰੇ ਪਾਸਪੋਰਟ। ਜਦ ਇਹ ਅਲਮਾਰੀ ਖੋਲ੍ਹਣ ਲੱਗਾ ਤਾਂ ਉਹਦੇ ਵਿੱਚ ਪਾਸਪੋਰਟ ਹੈ ਨਹੀਂ ਸੀਗਾ।
ਹੂੰ।
ਅੱਠਾਂ ਦਸਾਂ ਦਿਨਾਂ ਤੱਕ ਮੁੰਡੇ ਨੇ ਬਾਹਰ ਨੂੰ ਚਲੇ ਜਾਣਾ ਸੀ।
ਹੂੰ।
ਇਸ ਕਰਕੇ ਪਾਸਪੋਰਟ ਕੱਲ੍ਹ ਲੈਣ ਗਿਆ।
ਠੀਕ ਹੈ ਜੀ।
ਉੱਥੇ ਸਾਨੂੰ ਨਹੀਂ ਪਤਾ ਕੀ ਝਗੜਾ ਹੋਇਆ, ਪਹਿਲਾਂ ਉਹਨਾਂ ਨੇ ਕੁੱਟਿਆ ਆ ਕੇ।
ਅੱਛਾ ਜੀ।
ਹਾਂਜੀ, ਬਾਅਦ ਵਿੱਚ ਪਤਾ ਨਹੀਂ ਸਾਨੂੰ ਕਿੱਦਾਂ ਹੋਈ ਕਿੱਦਾਂ ਨਹੀਂ ਹੋਈ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤਾਂ ਕੀ ਹੁਣ ਕੀ ਕੋਈ ਹੋਈ ਕੋਈ ਕਾਰਵਾਈ ਕਿੱਦਾਂ?
ਕਾਰਵਾਈ ਉਹਦੀਆਂ ਮਾਸੀਆਂ ਵਿੱਚ ਮੈਨੂੰ ਤਾਂ ਇਹਨਾਂ ਨੇ ਦੱਸਿਆ ਹੀ ਨਹੀਂ, ਮੈਨੂੰ ਨਹੀਂ ਕੁਛ ਵੀ ਦੱਸਿਆ। ਉਹਦੀਆਂ ਮਾਸੀਆਂ ਮਾਸੜਾਂ ਨੇ ਮੇਰੇ ਨਾਲ ਮੇਰਾ ਚਾਚਾ ਤੁਰੇ ਫਿਰਦੇ ਸੀ, ਮੈਨੂੰ ਕੁਛ ਨਹੀਂ ਨਾ ਦੱਸਿਆ ਮੁੱਕੇ ਤੇ ਕੀ ਹੋਇਆ ਕੀ। ਮੈਨੂੰ ਮੇਰੇ ਪੁੱਤ ਦਾ ਇਨਸਾਫ ਚਾਹੀਦਾ।
ਸੁਖਵਿੰਦਰ ਕੌਰ।
ਕੀ ਮਾਮਲਾ ਹੋਇਆ ਜੀ?
ਮਾਮਲਾ ਇਹਨਾਂ ਦਾ ਭਾਜੀ ਬਸ ਕੁਛ ਨਹੀਂ, ਇਹਨਾਂ ਜਦੋਂ ਚਾਰ ਸਾਲ ਤੋਂ ਇਹਨਾਂ ਦੀ ਮੈਰਿਜ ਹੋਈ ਆ, ਇਹਨਾਂ ਦੀ ਆਪਸ ਵਿੱਚ ਇੱਦਾਂ ਹੀ ਘਿੜ ਮਿੜ ਰਹਿੰਦੀ ਸੀ।
ਹੂੰ।
ਕਦੇ ਇਹ ਕਹਿੰਦੀ ਸੀ ਭੈਣ ਨਾਲ ਨਹੀਂ ਵਰਤਣਾ, ਮਾਂ ਪਿਓ ਨਾਲ ਨਹੀਂ ਵਰਤਣਾ। ਅਸੀਂ ਸਾਰੀਆਂ ਗੱਲਾਂ ਵਿੱਚ ਮਨਜ਼ੂਰ ਸੀਗੇ ਵੀ ਸਾਨੂੰ ਮਨਜ਼ੂਰ ਆ, ਕੋਈ ਗੱਲ ਨਹੀਂ, ਇਹਨਾਂ ਦਾ ਘਰ ਵਸਿਆ ਰਹੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਅੱਛਾ ਜੀ। ਜੀ।
ਤੇ ਬਾਅਦ ਵਿੱਚ ਹੁਣ ਇਹ ਜਿੱਦਾਂ ਪਰਸੋਂ ਚੌਦਾਂ ਤਰੀਕ ਨੂੰ ਇੱਥੋਂ ਗਈ ਆ ਤੇ ਮੁੰਡੇ ਦਾ ਪਾਸਪੋਰਟ ਵੀ ਲੈ ਗਈ, ਆਪਣੇ ਵੀ ਚੋਰੀ ਕਰਕੇ ਲੈ ਗਈ ਆ ਇੱਥੋਂ।
ਜਿਹੜਾ ਲੈ ਕੇ ਗਿਆ ਸੀ ਉਹ ਕੌਣ ਸੀ ਤੇ ਕੀ ਨਾਮ ਸੀ ਉਹਨਾਂ ਦਾ?
ਇਹਦਾ ਡੈਡੀ ਸੀ ਲੈਂਬਰ ਸਿੰਘ ਤੇ ਇੱਕ ਤਾਏ ਦਾ ਮੁੰਡਾ ਸੀ, ਉਹਦਾ ਨਾਂ ਨਹੀਂ ਸਾਨੂੰ ਪਤਾ ਹੈਗਾ ਕੀ ਆ।
ਅੱਛਾ ਜੀ।
ਹਾਂਜੀ, ਦੋ ਜਾਣੇ ਉਹਨੂੰ ਲੈ ਕੇ ਗਏ ਆ।
ਕਿਹਨੂੰ ਜੀ?
ਹਰਜੀਤ ਕੌਰ ਨੂੰ, ਮੁੰਡੇ ਦੀ ਵਾਈਫ ਨੂੰ, ਹਾਂਜੀ।
ਇਹ ਮੁੰਡੇ ਦੀ ਵਾਈਫ ਨੂੰ? ਅੱਛਾ ਜੀ।
ਤੇ ਲੈ ਗਏ ਆ ਤੇ ਕੱਲ੍ਹ ਸਵੇਰੇ ਜਿੱਦਾਂ ਮੁੰਡਾ ਇੱਥੋਂ ਗਿਆ, ਜਦੋਂ ਉਹਨੇ ਮੰਮੀ ਤੋਂ ਪਾਸਪੋਰਟ ਮੰਗਿਆ ਤੇ ਪਾਸਪੋਰਟ ਹੈ ਨਹੀਂ ਸੀ। ਇਹ ਕਹਿੰਦੇ ਪਾਸਪੋਰਟ ਚੋ ਵੀ ਪਤਾ ਨਹੀਂ ਕੱਢ ਕੇ ਲੈ ਗਈ ਆ ਚੋਰੀ ਤੇ ਪਾਸਪੋਰਟ।
ਹੂੰ।
ਇਹ ਫਿਰ ਕੱਲ੍ਹ ਇੱਥੋਂ ਸਵੇਰੇ ਜਿੱਦਾਂ ਬੜਾ ਵਧੀਆ ਘਰੋਂ ਸੁਲ੍ਹਾ ਸਫਾਈ ਨਾਲ ਗਿਆ, ਇੱਥੇ ਕੋਈ ਗੱਲਬਾਤ ਨਹੀਂ, ਕਿਸੇ ਨੂੰ ਦੱਸ ਕੇ ਨਹੀਂ ਗਿਆ ਮੈਂ ਕਿੱਥੇ ਚੱਲਿਆ ਕਿੱਥੇ ਨਹੀਂ।
ਹੂੰ।
ਉਹ ਤੋਂ ਬਾਅਦ ਇਹ ਉੱਥੇ ਚਲੇ ਗਿਆ, ਉੱਥੇ ਜਾ ਕੇ ਇਹਨਾਂ ਨੇ ਪਤਾ ਨਹੀਂ ਕੁੱਟਿਆ ਮਾਰਿਆ ਉਹਨੂੰ, ਕੀ ਕੁਛ ਕੀਤਾ ਆ। ਇਹਨੇ ਆਪਣਾ ਪਾਸਪੋਰਟ ਮੰਗਿਆ, ਉਹ ਪੈਸੇ ਮੰਗੇ ਹੋਣਗੇ। ਇਹਦੇ ਵਿੱਚ ਹੁਣ ਆਪਾਂ ਉੱਥੇ ਹੈ ਨਹੀਂ ਸੀਗੇ।
ਜੀ।
ਹਾਂਜੀ, ਸਾਨੂੰ ਨਹੀਂ ਪਤਾ ਇਹਨਾਂ ਨੇ ਉਹਨੂੰ ਕੀ ਕੀਤਾ ਕੀ ਨਹੀਂ। ਬਾਅਦ ਵਿੱਚ ਹੁਣ ਇਹਨਾਂ ਨੇ ਸਾਨੂੰ ਇਹ ਨਹੀਂ ਪਤਾ ਇਹਨਾਂ ਨੇ ਦਵਾਈ ਦਿੱਤੀ ਆ, ਕਿੱਥੋਂ ਲਈ ਦਵਾਈ ਮੁੰਡੇ ਨੇ ਉੱਥੇ ਖਾ ਲਈ ਆ।
ਜੀ।
ਬਾਅਦ ਵਿੱਚ ਸਾਨੂੰ ਸਵਾ ਇੱਕ ਵਜੇ ਉੱਥੇ ਬਡਾਲੇ ਤੋਂ ਫੋਨ ਚਲ ਗਿਆ, ਕਹਿੰਦੇ ਤੁਹਾਡੇ ਮੁੰਡੇ ਨੇ ਦਵਾਈ ਖਾ ਲਈ, ਆਣ ਕੇ ਸਾਂਭ ਲਓ। ਇਹਨੇ ਨਹੀਂ ਸਾਨੂੰ ਕਿਸੇ ਨੂੰ ਫੋਨ ਕੀਤਾ।
ਅੱਛਾ ਜੀ। ਜੀ।
ਇਹ ਆਪ ਇਕੱਲੀ ਫਿਰਦੀ ਰਹੀ, ਸਾਨੂੰ ਕੀ ਪਤਾ ਹੋਸਪਿਟਲ ਗਈ, ਕਿੱਥੇ ਲੱਗੀ, ਕਿੱਥੇ ਨਹੀਂ ਆਈ।
ਹੂੰ।
ਅਸੀਂ ਉੱਥੇ ਮਤਲਬ ਬਹੁਤ ਟਾਈਮ ਘੁੰਮਦੇ ਰਹੇ, ਦੋ ਵਾਰੀ ਅਸੀਂ ਜਲੰਧਰ ਰੋਡ ਤੋਂ ਵਾਪਸ ਮੁੜ ਕੇ ਆਏ, ਹੋਸਪਿਟਲ ਦਾ ਵੀ ਨਹੀਂ ਦੱਸਦੇ ਸੀ ਕਿੱਥੇ ਆ, ਕਿੱਥੇ ਨਹੀਂ।
ਠੀਕ ਹੈ ਜੀ।
ਬਾਅਦ ਵਿੱਚ ਜਦੋਂ ਅਸੀਂ ਪਹੁੰਚੇ ਹਾਂ ਉੱਥੇ ਮੌਕੇ 'ਤੇ ਮੁੱਕ ਚੁੱਕਾ ਸੀ ਉਹ।
ਤਾਂ ਕੀ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਜੀ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਇਹਨਾਂ ਨੇ ਸਾਡਾ ਭਰਾ ਮਾਰਿਆ, ਇੱਦਾਂ ਇਹ ਵੀ ਇੱਦਾਂ ਇਹੀ ਕੰਮ ਇਹਨਾਂ ਨਾਲ ਵੀ ਹੋਵੇ, ਫਿਰ ਪਤਾ ਲੱਗੇ ਸਾਨੂੰ।
ਠੀਕ ਆ।
ਇਹ ਅੰਦਰ ਹੀ ਚਾਹੀਦੇ ਸਾਨੂੰ, ਇਹ ਵੱਜੇ ਬਾਹਰ ਨਹੀਂ ਆਉਣੇ ਚਾਹੀਦੇ।
ਪੁਲਿਸ ਨੂੰ ਤੁਸੀਂ ਫੋਨ ਕੀਤਾ, ਬੁਲਾਇਆ ਸੀਗਾ, ਪੁਲਿਸ ਟਾਈਮ ਨਾਲ ਆ ਗਈ ਸੀਗੀ? ਕਾਰਵਾਈ ਹੋ ਗਈ ਪੂਰੀ?
ਨਹੀਂ, ਪੁਲਿਸ ਵਾਲੇ ਕਹਿੰਦੇ ਸੀਗੇ ਅਸੀਂ ਪਹਿਲਾਂ ਮੁੰਡੇ ਦੇ ਬਿਆਨ ਲੈਣੇ ਆ ਉੱਥੇ ਜਾ ਕੇ, ਅਸੀਂ ਤੁਹਾਡੀ ਫੇਰ ਗੱਲ ਸੁਣਾਂਗੇ, ਅਸੀਂ ਕੋਈ ਗੱਲ ਨਹੀਂ ਸੁਣਨੀ, ਪਹਿਲਾਂ ਅਸੀਂ ਮੁੰਡੇ ਦੇ ਬਿਆਨ ਲੈਣੇ। ਮੁੰਡਾ ਤਾਂ ਮਰ ਚੁੱਕਾ ਸੀ, ਮੁੰਡੇ ਨੂੰ ਨੂਰ ਮਹਿਲ ਤੋਂ।
ਕਿਹੜੇ ਥਾਣੇ ਦੀ ਪੁਲਿਸ ਸੀਗੀ ਜੀ? ਨੂਰਮਹਿਲ ਥਾਣੇ ਦੇ। ਉਹ ਕਹਿੰਦੇ ਜੀ ਅਸੀਂ ਪਹਿਲਾਂ ਉੱਥੇ ਸ਼ਹਿਰ ਜਾ ਕੇ ਮੁੰਡੇ ਬਿਆਨ।
ਹਾਂਜੀ, ਪਹਿਲਾਂ ਉਹਨਾਂ ਨੇ ਸਾਨੂੰ ਫੋਨ 'ਤੇ ਇਹ ਗੱਲ ਕਹੀ ਸੀਗੀ ਵੀ ਅਸੀਂ ਪਹਿਲਾਂ ਮੁੰਡੇ ਦੇ ਬਿਆਨ ਲੈਣੇ ਆ ਤੁਹਾਡੀ, ਅਸੀਂ ਬਾਅਦ ਵਿੱਚ ਸੁਣਾਂਗੇ।
ਅੱਛਾ ਜੀ।
ਅਸੀਂ ਉੱਥੇ ਬਡਾਲੇ ਵਿੱਚ ਖੜ੍ਹ ਕੇ ਫੋਨ ਕੀਤਾ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਕੀ ਕਾਰਵਾਈ ਕੀਤੀ ਜੀ ਉਹਨਾਂ ਨੇ?
ਹੁਣ ਉਹਨਾਂ ਨੇ ਬਸ ਪੇਪਰ ਜਿੱਦਾਂ ਮਤਲਬ ਇਹਨਾਂ ਦੇ ਪਰਚਾ ਕੱਟਿਆ, ਹੁਣ ਪਤਾ ਨਹੀਂ ਜਿੱਦਾਂ ਜਦੋਂ ਬਾਕੀ ਸਾਰੇ ਆਉਣਗੇ ਸਰਪੰਚ ਪੰਚ, ਉਹਨਾਂ ਤੋਂ ਪਤਾ ਲੱਗੂਗਾ ਵੀ ਕੀ ਮਤਲਬ ਬਣਿਆ। ਹਜੇ ਉੱਥੇ ਬੈਠੇ ਆ ਉਹ ਨੂਰ ਮਹਿਲ ਥਾਣੇ ਵਿੱਚ ਹੀ ਬੈਠੇ ਆ ਸਾਰੇ ਆਪਣੇ ਜਿੰਨੇ ਮੈਂਬਰ ਸਰਪੰਚ ਸਾਰੇ ਗਏ।
ਠੀਕ ਹੈ।
ਹਾਂਜੀ।
ਇੱਕ ਮਾਮਲਾ ਤੁਹਾਡੇ ਧਿਆਨ ਚ ਆਉਣਾ ਪਿੰਡ ਬਡਾਲਾ ਦਾ, ਕੀ ਮਾਮਲਾ ਜੀ ਪੂਰਾ?
ਇਹ ਮਾਮਲਾ ਬਲਵਿੰਦਰ ਸਿੰਘ ਸਾਨਾ ਸ਼ਿੰਗਾਰਾ ਸਿੰਘ, ਜਿਹੜਾ ਕਿ ਪਿੰਡ ਪੁਆਧਰੇ ਦਾ ਰਹਿਣ ਵਾਲਾ ਸੀ, ਇਹ ਬੰਡਾਲੇ ਪਿੰਡ ਵਿਆਹਿਆ ਸੀਗਾ ਜੀ।
ਜੀ। ਜੀ।
ਇਹਦੀ ਕੱਲ੍ਹ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਣ ਦਾ ਇਹਦੀ ਮੌਤ ਹੋ ਗਈ ਹੈ।
ਜੀ।
ਉਹਦੇ ਸੰਬੰਧ 'ਚ ਮੁਕੱਦਮਾ ਨੰਬਰ ਅਸੀਂ ਚੌਂਹਠ ਦਰਜ ਰਜਿਸਟਰ ਕੀਤਾ ਹੈਗਾ ਅਤੇ ਉਹਦੇ ਵਿੱਚ ਅਸੀਂ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਮੁਕੱਦਮੇ ਦੀ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਕੀ ਕੁਛ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਜੀ ਕਿਸੇ ਨੂੰ?
ਹਾਲੇ ਕੋਈ ਗ੍ਰਿਫਤਾਰ ਨਹੀਂ ਜੀ, ਗ੍ਰਿਫਤਾਰ ਅਸੀਂ ਕਰ ਲਾਂਗੇ ਬੰਦੇ, ਛੇਤੀ ਤੋਂ ਛੇਤੀ ਗ੍ਰਿਫਤਾਰ ਕਰਾਂਗੇ।
ਅੱਛਾ ਜੀ। ਅਤੇ ਕੀ ਮਾਮਲਾ ਲੱਗਦਾ ਜੀ? ਉਹਨਾਂ ਦੇ ਪਰਿਵਾਰ ਦਾ ਕਹਿਣਾ ਜੀ ਉਹਦੇ ਸਹੁਰੇ ਪਰਿਵਾਰ ਨੇ ਕੁੱਟਮਾਰ ਵੀ ਉੱਥੇ ਕੀਤੀ ਹੈ, ਕੋਈ ਪੈਸਾ ਲੈਂਦੇ ਸੀ, ਉਹਨਾਂ ਨੇ ਜਾਣ ਕੇ ਕੋਈ ਜ਼ਹਿਰੀਲੀ ਚੀਜ਼ ਖਿਲਾਤੀ ਉਹਨੂੰ।
ਜਿਹੜਾ ਮਾਮਲਾ ਇੱਦਾਂ ਕਿ ਜਿਹੜਾ ਹੈਗਾ ਕਿ ਇਹ ਬੰਦੇ ਨੇ ਉਹਨਾਂ ਤੋਂ ਦੁਖੀ ਹੋ ਕੇ ਲੜਾਈ ਝਗੜਾ ਦਾ ਚੱਲਦਾ ਸੀ, ਪਰਿਵਾਰ ਦਾ ਪਹਿਲਾਂ ਚੱਲਦਾ ਸੀਗਾ ਜੀ, ਉਸ ਸੰਬੰਧ 'ਚ ਆ ਕੇ ਇਹਨਾਂ ਬੰਦੇ ਨੇ ਕੁਛ ਜ਼ਹਿਰੀਲੀ ਚੀਜ਼ ਖਾਧੀ ਹੈ ਜੀ।
ਜੀ। ਜੀ। ਨਹੀਂ, ਪਰਿਵਾਰ ਦਾ ਕਹਿਣਾ ਮੁੰਡੇ ਵਾਲੇ ਦਾ ਕਿ ਇਹਨੇ ਧੱਕੇ ਨਾਲ ਖਿਲਾਈ ਹੈ ਜੀ ਇੱਥੇ ਪਿੰਡ 'ਚ ਵਿੱਚ।
ਐਸੀ ਗੱਲ ਕੋਈ ਤਸਦੀਕ ਨਹੀਂ ਹੋਏਗੀ, ਜਦੋਂ ਵੀ ਤੁਸੀਂ ਸਾਡੀ ਤਫਤੀਸ਼ ਇਹਦੀ ਚੱਲਦੀ ਪਈ ਹੈ, ਜੋ ਵੀ ਤਫਤੀਸ਼ ਦੇ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਤਫਤੀਸ਼ ਕਾਰਵਾਈ ਲਿਆਂਦੀ ਜਾਊਗੀ।
ਜੀ। ਹਜੇ ਦੋਸ਼ੀ ਫਰਾਰ ਹੈ ਜੀ ਸਾਰੇ?
ਦੋਸ਼ੀ ਅਸੀਂ ਅਜੇ ਦੋਸ਼ੀ ਚ ਫਰਾਰ ਹੈ, ਦੋਸ਼ੀ ਜਲਦ ਤੋਂ ਜਲਦੀ ਫੜ ਲਾਂਗੇ, ਦੋਸ਼ੀ ਫੜ ਲਾਂਗੇ।
ਜੀ। ਕੌਣ ਕੌਣ ਸੀਗੇ ਜੀ ਦੋਸ਼ੀ?
ਇਹਦੇ ਵਿੱਚ ਇਹਦੇ ਵਿੱਚ ਚਾਰ ਦੋਸ਼ੀ ਹੈ ਜੀ। ਇੱਕ ਹੈਗੀ ਇਹਦੀ ਵਾਈਫ ਆ ਜੀ ਹਰਜੀਤ ਕੌਰ, ਇਹਦੀ ਸਿਸਟਰ ਹੈਗੀ ਪਰਮਜੀਤ ਕੌਰ ਜੋਤੀ, ਇੱਕ ਹੈਗਾ ਜਸਪ੍ਰੀਤ ਸਿੰਘ ਜੱਸਾ ਜੀ, ਇੱਕ ਇਹਦਾ ਸਹੁਰਾ ਜੀ ਹੈਗਾ ਲੈਮਰ ਸਿੰਘ ਜੀ।
ਜੀ। ਜੀ। ਜੀ। ਜੀ।
ਉਹਨਾਂ ਦੇ ਖਿਲਾਫ ਮੁਕੱਦਮਾ ਐਫ I R ਦਰਜ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਸਰ।